ਕੋਈ ਮਜ਼ਦੂਰ ਭਰਾ ਸਾਡੇ ਕੰਮ ਕਰਨ ਆਉਂਦਾ, ਤੁਸੀਂ ਲਾਹੇਵੰਦ ਬਣਾਉਣੀ ਹੈ ਇਸ ਚੀਜ਼ ਨੂੰ, ਖੇਤੀਬਾੜੀ ਮੰਤਰੀ ਨੇ ਬਣਾਉਣੀ ਹੈ, ਮੁੱਖ ਮੰਤਰੀ ਨੇ ਬਣਾਉਣੀ ਹੈ ਲਾਹੇਵੰਦ।
ਪਰ ਮੁੱਖ ਮੰਤਰੀ ਦੇ ਬਿਆਨ ਗਏ ਕਿੱਧਰ? ਅਸੀਂ ਤਾਂ ਨਹੀਂ ਮੰਨਦੇ, ਬਿਆਨ ਕਿੱਥੇ ਦਿੱਤੇ?
ਤੁਹਾਡੀ ਗੱਲ ਜਾਇਜ਼ ਹੈ।
4 ਸਾਲਾਂ ਚ ਅਸੀਂ ਸਾਨੂੰ ਤੁਹਾਡੇ ਤੇ ਰੋਸ ਬਾਹਲਾ ਸਾਨੂੰ।
ਗੱਪ ਮਾਰ ਕੇ ਬਿਆਨ ਦਿੱਤੇ।
ਰੋਸ ਮੇਰੇ ਨਾਲ।
ਹੋਰ ਕੀ? ਨਹੀਂ, ਗੱਪ ਮਾਰ ਕੇ ਬਿਆਨ ਦਿੱਤੇ ਜੀ, ਗੱਪ ਮਾਰੀ ਗਏ।
ਗੜੇਮਾਰੀ ਦਾ ਮੁਆਵਜ਼ਾ ਨਾ ਦੇਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਗੜੇਮਾਰੀ ਦਾ ਮੁਆਵਜ਼ਾ ਨਾ ਦੇਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਤੇ ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਤੇ ਐਮਐਲਏ ਵੋਟਾਂ ਮੰਗਣ ਆਏ, ਹਾਏ ਹਾਏ। ਭਗਵੰਤ ਮਾਨ ਦੀ ਸਰਕਾਰ ਹਾਏ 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 ਹਾਏ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪਿੱਛੇ ਨੂੰ ਹੋ
ਗੱਡੀ ਪਿੱਛੇ ਕਰ ਲੈਂਦੇ ਆਪਾਂ।
ਲਾ ਤਾਂ ਬੰਦ ਕਰ ਲੈ ਜੀ, ਉੱਪਰ ਉਦਾਂ ਹੀ ਹੈ ਯਾਰ, ਮੈਂ ਕਿਹੜਾ
ਸਾਡੇ ਤਾਂ ਹੈ ਨਹੀਂ ਜੀ, ਸਾਡੇ ਹੁੰਦੇ ਤੁਸੀਂ ਆ ਗਏ। ਸਾਡੇ ਹੁੰਦੇ 2 ਮਾਰਚ ਦੇ ਸਾਡੇ ਗੜੇ ਪਏ ਵੇ ਆ ਜੀ, 2 ਮਾਰਚ ਦੇ।
ਹਾਂਜੀ, ਦੱਸੋ, ਦੱਸੋ, ਦੱਸੋ।
ਸੀਐਮ ਸਾਹਿਬ ਨੂੰ ਚਿੱਠੀ ਲਿਖਣਾ, ਹਾਂਜੀ, ਠੀਕ ਹੈ, ਉਹਨਾਂ ਤੱਕ ਪਹੁੰਚ ਕਰਨਾ ਮੇਰੀ ਜ਼ਿੰਮੇਵਾਰੀ ਸੀ।
ਹਾਂਜੀ।
ਠੀਕ ਹੈ, ਗਰਦੌਰੀਆਂ ਵਾਸਤੇ ਆਰਡਰ ਕਰਾਉਣ ਦੀ ਕਾਰਵਾਈ ਕਰਾਉਣੀ, ਉਹ ਮੇਰੀ ਜ਼ਿੰਮੇਵਾਰੀ ਸੀ। ਮੈਂ ਸਾਰੀ ਕਾਰਵਾਈ ਕਰਕੇ ਆਇਆ ਆਪਣੀ।
ਹੋ ਗਈ ਗਰਦੌਰੀਆਂ? ਗਰਦੌਰੀਆਂ ਹੋ ਗਈਆਂ ਜੀ
ਹੈਂ? ਗਰਦੌਰੀਆਂ ਬਿਲਕੁਲ ਨਹੀਂ ਹੋਈਆਂ। ਉਹਦੇ ਪਿੱਛੇ ਜਿਹੜੇ ਬੰਦੇ ਦੀ ਸਾਜ਼ਿਸ਼ ਹੈ, ਕਿਉਂ ਲੇਟ ਹੋਈਆਂ, ਉਹ ਇਲੈਕਸ਼ਨ ਤੋਂ ਬਾਅਦ ਕੱਢਾਂਗੇ।
ਫਿਰ ਉਹੀ ਤਾਂ ਰੌਲਾ, ਗਰਦੌਰੀਆਂ ਹੁਣ ਕਣਕਾਂ ਵੱਢੀਆਂ ਗਈਆਂ ਸਾਡੀਆਂ, ਹੁਣ ਸਾਡਾ ਕੀ?
ਨਹੀਂ ਸਰ, ਮੈਨੂੰ ਮੇਰੀ ਗੱਲ ਪੂਰੀ ਕਰਨੀ।
ਹਾਂਜੀ, ਹਾਂਜੀ, ਦੱਸੋ।
ਮੈਂ ਤਾਂ ਇਹ ਕਿਹਾ ਵੀ ਗਰਦੌਰੀ ਜਿਹੜੀ ਕਰਾਉਣੀ ਉਹ ਡਿਜੀਟਲ ਕਰਾਓ। ਮੈਂ ਤਾਂ ਕਹਿੰਦਾ ਵੀ ਤੁਸੀਂ ਗਰਦੌਰੀ ਦੇ ਚੱਕਰ 'ਚ ਹੀ ਨਾ ਪਓ। ਜਦੋਂ ਆਪਾਂ ਕਿਸਾਨਾਂ ਦੇ ਜਦੋਂ ਅੱਗ ਲਾਉਂਦੇ ਨੇ, ਉਦੋਂ ਤਾਂ ਆਪਾਂ ਸੈਟਲਾਈਟ ਤੋਂ ਫੋਟੋ ਖਿੱਚ ਲੈਂਦੇ ਹਾਂ। ਹਾਂਜੀ। ਤੇ ਤੁਸੀਂ ਹੁਣ ਵੀ ਸੈਟਲਾਈਟ ਤੋਂ ਫੋਟੋ ਖਿੱਚ ਕੇ ਕਰਾਓ। ਤੁਸੀਂ ਮੇਰਾ ਪੱਤਰ ਪੜ੍ਹਿਆ ਜਿਹੜਾ ਮੈਂ ਲਿਖਿਆ ਸੀਐਮ ਸਾਹਿਬ ਨੂੰ?
ਨਹੀਂ ਜੀ, ਤੁਸੀਂ ਜਿਹੜਾ ਇੱਕ ਮਿੰਟ, ਮੇਰੀ ਗੱਲ ਸੁਣੋ, ਇੱਕ ਮਿੰਟ, ਇੱਕ ਮਿੰਟ।
ਐ ਨਾ ਕਰ ਯਾਰ।
ਅਸੀਂ ਕਹਿੰਦੇ ਜਿਹੜੇ ਤੁਸੀਂ, ਅਸੀਂ ਕਹਿੰਦੇ ਐਮਐਲਏ ਸਾਹਿਬ, ਤੁਸੀਂ ਇਕੱਲਾ ਪੱਤਰ ਲਿਖਤਾ ਸਾਨੂੰ ਵੀ ਅਸੀਂ ਗੜੇਮਾਰੀ ਹੋ ਗਈ। ਸਾਡੇ 2 ਮਾਰਚ ਦੀ ਗੜੇਮਾਰੀ ਹੋਈ ਆ, ਸਾਡੇ ਕਣਕ ਤਾਂ ਹੈ ਨਹੀਂ, ਅਸੀਂ ਤਾਂ ਰਿਸ਼ਤੇਦਾਰਾਂ ਤੋਂ ਮੰਗ ਕੇ ਲੈ ਕੇ, ਤੂੜੀ ਸਾਡੇ ਨਹੀਂ ਗੀ। ਕੋਈ ਸਰਕਾਰ ਨੇ ਮੁਆਵਜ਼ਾ ਪਾਵੇ ਸਾਨੂੰ ਜੀ।
ਨਹੀਂ, ਵੇਖੋ ਸਰ, ਮੇਰੀ ਗੱਲ ਸੁਣੋ। ਸਰ, ਮੇਰੀ ਗੱਲ ਤਾਂ
ਅਸੀਂ ਮਹਾਰਾਜ ਗੱਪ ਨਹੀਂ ਮਾਰਦੇ, ਗੁਰਦੁਆਰੇ ਦੇ ਬਾਹਰ ਕੇ ਖੜੇ ਆ ਜੀ। ਜਮਾਂ ਦਾਣੇ ਹੈ ਨਹੀਂ ਲੋਕਾਂ ਦੇ।
ਮੇਰੀ ਗੱਲ ਤਾਂ ਸੁਣ ਲਓ ਸਰ, ਸਰ, ਮੇਰੀ ਗੱਲ ਤਾਂ ਸੁਣ ਲਓ। ਭਗਵੰਤ ਮਾਨ ਨੇ ਕੀ ਬਿਆਨ
ਬਾਬੇ ਦੀ ਗੱਲ,
ਬਾਬੇ ਦੀ ਗੱਲ ਸੁਣ।
ਐਮਐਲਏ ਸਾਹਿਬ, ਬੇਨਤੀ ਹੈ ਵੀ ਇਹਨਾਂ ਦਾ ਰੋਸ ਮੈਂ ਸਮਝਦਾ ਜਾਇਜ਼ ਹੈ, ਕਿਉਂਕਿ ਆਪਦੇ
ਡ੍ਰਿਪ ਇਰੀਗੇਸ਼ਨ ਹੈ ਜਾਂ ਨਹੀਂ, ਤੁਸੀਂ ਉਹ ਨਾ ਨਹੀਂ ਕਰਨੀ। ਆਪਣਾ ਏਰੀਆ ਲਗਭਗ 75% ਪੰਜਾਬ ਡਾਰਕ ਜ਼ੋਨ ਚ ਪੈ ਗਿਆ ਹੋਇਆ।
ਠੀਕ ਹੈ।
ਭਗਵੰਤ ਮਾਨ ਦਾ 100% ਭਗਵੰਤ ਮਾਨ ਦਾ 100% ਡਾਰਕ ਜ਼ੋਨ ਚ।
ਮੇਰੀ ਗੱਲ ਸੁਣੋ।
ਨਹੀਂ, ਨਹੀਂ, ਭਗਵੰਤ ਮਾਨ ਦਾ 100%
ਜਦੋਂ
ਉਹਨਾਂ ਨੇ ਜੀ ਡਾਰਕ ਜ਼ੋਨ ਚ ਪਾਤਾ। ਅਸੀਂ ਸਿਰਫ ਤੁਹਾਡੇ ਮਗਰ ਤਾਂ ਲੱਗੇ ਸੀ ਵੀ ਸਾਨੂੰ ਕੋਈ ਨਾ ਵੋਟ ਆਪਣਾ ਮੋਟਰਾਂ ਦੇਣਗੇ,
ਮੈਂ ਕੁਝ ਵੀ ਹੱਲ ਕਰ
ਅਸੀਂ ਨਾ ਇਹ ਕੰਮ ਜ਼ਰੂਰ ਕਰਾ ਕੇ ਦਿਓ ਸਾਡਾ, ਕਿਵੇਂ ਕਰੋ। ਪਹਿਲਾਂ ਕਰਨਾ ਸੀ, ਸਾਨੂੰ ਬਹੁਤ ਲੋਕ ਨਾ ਤਾਨੇ ਮਿਹਣੇ ਮਾਰਦੇ ਆ ਵੀ
ਸੋਲਰ ਵਾਲੀਆਂ ਜਿਹੜੀਆਂ 100% ਦਵਾਵਾਂਗੇ।
ਹਾਂ, ਸੋਲਰ ਵਾਲੀਆਂ ਦਵਾਓ ਜੀ।
ਫਾਰਮ ਜਦੋਂ ਭਰਨਾ, ਉਦੋਂ ਤੁਸੀਂ ਫਾਰਮ ਦੇ ਵਿੱਚ ਜਿਹੜੀ ਕਰੈਕਸ਼ਨ ਕਰਨੀ ਹੈ ਵੀ ਡ੍ਰਿਪ ਇਰੀਗੇਸ਼ਨ ਤੁਹਾਡੇ ਲੱਗੀ ਹੋਣੀ ਚਾਹੀਦੀ ਹੈ।
ਸਰ, ਉਹ 25
ਮੈਂ ਉਹੀ ਤਾਂ ਦੱਸ ਰਿਹਾ ਵੀ ਕਿਉਂ, ਮੈਂ ਦੱਸ ਰਿਹਾ ਨਾ ਕਿਉਂ ਨਹੀਂ ਭਰਿਆ ਜਾਂਦਾ। ਉਹ ਆਪਣਾ ਏਰੀਆ ਆਏਗਾ ਡਾਰਕ ਜ਼ੋਨ।
ਹਾਂਜੀ। ਹੋਰ ਲੱਗਦਾ ਜੀ, ਬਣਾਉਣ ਤੇ।
ਉਹਨਾਂ ਨੇ ਇੱਕ ਮਿੰਟ, ਉਹਨਾਂ ਨੇ ਇੱਕ ਆਪਸ਼ਨ ਕਹੀ ਹੈ ਵੀ ਤੁਹਾਡੇ ਕੋਲ ਡ੍ਰਿਪ ਇਰੀਗੇਸ਼ਨ ਲੱਗੀ ਹੋਣੀ ਚਾਹੀਦੀ ਹੈ। ਤੁਸੀਂ ਉਹਨੂੰ ਨਾ ਨਹੀਂ ਕਰਨਾ।
ਉਹ ਬਾਗ ਤੇ ਲੱਗਦੀ ਜੀ, ਅਸੀਂ ਉਹ ਕਿੱਥੇ ਲੱਗ ਗਏ ਜੀ ਭਾਰੇ ਵਾਹਣ ਚ, ਦੱਸੋ ਜੀ, ਕਾਹਦੀ ਖਾਤਰ ਲੱਗ ਗਈ ਜੀ?
ਡ੍ਰਿਪ ਇਰੀਗੇਸ਼ਨ ਹਰ ਜਗ੍ਹਾ ਲੱਗਦੀ ਆ, ਉਹਦੇ ਚ ਤੁਸੀਂ
ਉਹ ਡਾਰਕ ਜ਼ੋਨ ਚੋਂ ਕਢਾਓ ਜੀ, ਕਿਵੇਂ ਕਢਾਓ ਤੁਸੀਂ?
ਤੁਸੀਂ ਜਦੋਂ ਵੀ ਫਾਰਮ ਭਰਨਾ ਨਾ ਜੀ, ਜਦੋਂ ਨਿਕਲਣੀ ਹੈ, ਤੁਸੀਂ ਮੇਰੇ ਨਾਲ ਸੰਪਰਕ ਕਰ ਲਓ। ਮੈਂ
ਸਰ, ਅਸੀਂ ਤਾਂ ਤੁਹਾਨੂੰ ਲਿਖ ਕੇ ਵੀ ਦਿੱਤਾ।
ਅਸੀਂ ਸੰਪਰਕ ਨਹੀਂ ਕਰਨਾ। ਜੇ ਤੁਸੀਂ ਕਿਸਾਨਾਂ ਨੂੰ ਖੁਸ਼ਹਾਲ ਕਰਨਾ ਚਾਹੁੰਦੇ ਨਾ, ਤੁਹਾਡੀ ਪਾਰਟੀ ਵੀ ਕਿਸਾਨ ਉੱਚਾ ਹੋਵੇ, ਸਾਡੇ ਲਈ ਲਾਹੇਵੰਦ ਧੰਦਾ ਖੇਤੀਬਾੜੀ ਹੈ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੱਲ ਨਾ ਸੁਣਨ ਵਾਲਾ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਣਕ ਦਾ ਮੁਆਵਜ਼ਾ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਗੜੇਮਾਰੀ ਹੋਈ ਕਣਕ ਦੀ ਗੱਲਬਾਤ ਨਾ ਸੁਣਨ ਵਾਲੇ ਐਮਐਲਏ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਹਾਂਜੀ, ਦੱਸੋ।
ਸਰ, ਨਹੀਂ, ਉਦੋਂ ਤੁਹਾਨੂੰ ਲਗਾਉਣ ਦਾ ਦਿੰਦੇ, ਅੱਜ ਕੁੱਤੇ ਚੱਕਦੇ ਜੀ।
ਤੁਹਾਡੀ ਪਾਰਟੀ ਦੇ ਵਰਕਰ ਹੈ ਜੀ, ਤੁਹਾਡੀ ਪਾਰਟੀ ਦੇ ਵਰਕਰ ਹੈ ਜੀ। ਨਹੀਂ ਜੀ, ਅਸੀਂ ਮਾਫੀ
ਨਹੀਂ, ਥੋਥੋਂ ਮਾਫੀ ਨਹੀਂ ਸਰ, ਅਸੀਂ ਤਾਂ
ਗੁਰੂ ਜੀ, ਗੱਲ ਤਾਂ ਸੁਣੋ, ਤੁਸੀਂ ਸਾਡੇ ਤੋਂ ਬਾਹਰ ਤੁਸੀਂ ਬਣਾਇਆ ਮੈਨੂੰ, ਕਿਹੜਾ ਕਿਸੇ ਹੋਰ।
ਦੱਸੋ, ਦੱਸੋ, ਦੱਸੋ। ਵੇਖੋ ਸਰ, ਅਸੀਂ ਤੁਹਾਡੀਆਂ ਗੱਲਾਂ ਸਾਰੀਆਂ ਛੱਡ, ਸਰ, ਅਸੀਂ ਤਾਂ ਇੰਨੀ ਮੰਗ ਰੱਖਦੇ ਸਾਨੂੰ ਮੁਆਵਜ਼ਾ ਕਦੋਂ ਮਿਲ ਰਿਹਾ?
ਇੰਨੇ ਅੱਕੇ ਹੋਏ ਸੀ ਲੋਕ। ਮੇਰੀ ਗੱਲ ਸੁਣੋ ਜੀ, ਐਮਐਲਏ ਸਾਹਿਬ।
ਪਹਿਲਾਂ 15 ਦਿਨ ਸਰ ਗੜੇਮਾਰੀ ਰਹੀ, 15 ਦਿਨ ਤੁਹਾਡੇ ਕੋਲ ਟਾਈਮ ਸੀ, ਉਦੋਂ ਕਿਉਂ ਨਹੀਂ ਆਏ?
ਐਮਐਲਏ ਸਾਹਿਬ, ਅੱਕੇ ਹੋਏ ਸੀ ਲੋਕ
ਵੇਖੋ, ਸਾਡੇ 5-7 7 ਮਣ ਕਣਕ ਹੋਈ ਆ, ਸਾਡਾ ਹੱਲ ਤਾਂ ਹੋਣਾ
ਅਕਾਲੀ ਦਲ ਤੋਂ, ਕਾਂਗਰਸ ਤੋਂ ਜਦੋਂ ਤੁਹਾਨੂੰ ਵੋਟਾਂ ਪਾਈਆਂ, 2 ਸਾਲ ਹੋ ਗਏ, ਜਿਤਾਇਆ ਤੁਹਾਨੂੰ, 92 ਸੀਟਾਂ ਦਿੱਤੀਆਂ ਹੋਈਆਂ, 13 ਸੀਟਾਂ ਦੀ ਗੱਲ ਕਿਹੜੀ ਕਰਦੇ?
ਬਾਕੀ ਕੁਦਰਤੀ ਰਾਹਤ ਫੰਡ ਹੁੰਦਾ ਜੀ ਮੁੱਖ ਮੰਤਰੀ ਕੋਲ,
ਸਾਰਾ ਸਾਡਾ ਹੱਲ ਤਾਂ ਦੱਸੋ।
ਮੇਰੇ ਧਿਆਨ 'ਚ ਜਿਹੜੀ ਤੁਸੀਂ ਗੱਲ ਕਰੀ ਨਾ, ਹਾਂਜੀ, ਉਹ ਸਰਕਾਰ ਨੇ ਐਤਕੀ ਫੰਡ ਰੱਖਿਆ ਹੋਇਆ, ਉਹਦੇ ਚੋਂ ਪੱਕਾ ਆਪਾਂ
ਸਰ, ਭਗਵੰਤ ਮਾਨ
ਸਾਡੇ ਕੋਲੇ ਹੀ ਕੰਬਾਈਨਾਂ ਵਾਲਾ ਦੇਣ
ਜੀ, ਸਾਡਾ ਨਰਮਾ ਬੈਲਟ ਏਰੀਆ ਇਹ, ਸਾਡਾ ਨਰਮਾ ਬੈਲਟ ਏਰੀਆ, ਇਕੱਲੇ ਮੁਆਵਜ਼ੇ ਦੀ ਗੱਲ ਨਹੀਂ।
ਭਗਵੰਤ ਮਾਨ ਤਾਂ ਇਹ ਗੱਲ ਕਹਿੰਦਾ ਸੀ ਵੀ ਗਰਦੌਰੀ ਮਗਰੋਂ ਪਹਿਲਾਂ ਮੁਆਵਜ਼ਾ, ਉਹਦਾ ਦੱਸ ਦਿਓ ਹੱਲ ਕਿੱਥੇ ਹੈ? ਮੁੱਖ ਮੰਤਰੀ ਦਾ ਲਿਆਓ ਤੁਹਾਡਾ। ਨਹੀਂ ਜੀ, ਇਕੱਲੇ ਹੱਥ ਜੋੜਦੇ ਤੇ ਨਹੀਂ ਹੱਲ ਹੁੰਦਾ। ਅਸੀਂ ਜੋੜ ਦਿੰਦੇ ਹਾਂ ਤੁਹਾਡੇ ਮੂਹਰੇ, ਅਸੀਂ ਤੁਹਾਡੇ ਮੂਹਰੇ ਹੱਥ ਲਾ ਦਿੰਦੇ ਹਾਂ।
ਅਸੀਂ ਨਰਮੇ ਵਾਲੇ ਸੀਗੇ, ਨਰਮਾ ਜਮਾ ਖਤਮ ਹੋਣ ਲੱਗ ਗਿਆ ਸਾਡੇ, 4 ਸਾਲਾਂ ਦਾ ਅਸੀਂ ਫੇਲ ਹੋ ਗਏ ਨਰਮੇ। ਅਸੀਂ ਆਏ ਆ ਵੀ ਦੋ ਦੋ ਕਨਾਲਾਂ ਝੋਨਾ ਲਾ ਲਾਂਗੇ ਚਾਹੇ ਹੋਰ। ਸਾਡੇ ਜੀ ਮੋਟਰਾਂ ਸਾਰੇ ਆਂਢ ਗੁਆਂਢ ਆ ਗਈਆਂ, ਸਾਰੇ ਪਿੰਡਾਂ ਚ ਆਈਆਂ। ਤੁਸੀਂ ਹਾਂ, ਸਾਡੇ ਇੱਕ ਵੀ ਨਹੀਂ ਆਈ ਜੀ। ਇਹ ਸੋਲਰ ਵਾਲੀਆਂ ਮੋਟਰਾਂ ਦਾ ਸਾਡੇ ਕਰੋ ਇੰਤਜ਼ਾਮ, ਕੋਈ ਕਰੋ।
ਡਾਰਕ ਜ਼ੋਨ ਚ ਪਾ ਰੱਖਿਆ ਜੀ।
ਸਾਨੂੰ ਡਾਰਕ
ਸਰ, ਇੱਕ ਮਿੰਟ, ਤੁਹਾਨੂੰ ਇਹ ਐਪਲੀਕੇਸ਼ਨ ਅਸੀਂ ਲਿਖ ਕੇ ਵੀ ਦਿੱਤੀ, ਜੋ ਸਾਨੂੰ ਨਰਮੇ ਦੇ ਬੂਟੇ ਦਿਖਾਏ ਸੀਗੇ, ਜੋ ਸਾਡੇ ਨਰਮਾ ਨਹੀਂ, ਉਦੋਂ ਵੀ ਕੋਈ ਗੱਲ ਸੁਣੀ?
ਉਹਦਾ ਜਵਾਬ ਲੈ ਲਿਆ, ਮੇਰੇ ਕੋਲ ਜਵਾਬ ਹੈਗਾ ਇਸ ਦਾ।
ਨਹੀਂ, ਨਰਮੇ ਦੀ ਵੀ ਉਦੋਂ ਕੁਝ ਦਿੱਤਾ ਸੀਗਾ ਜੀ।
ਮੇਰੀ ਗੱਲ ਸੁਣੋ। ਜਿਹੜਾ ਤੁਸੀਂ ਕਿਹਾ ਨਾ, ਐਤਕੀ ਇਲੈਕਸ਼ਨ ਤੋਂ ਬਾਅਦ ਉਹ ਤਿਆਰੀ ਹੋ ਗਈ, ਸੋਲਰ ਦੀਆਂ ਮੋਟਰਾਂ ਖੁੱਲਣਗੀਆਂ। ਉਹ ਜਦੋਂ ਖੁੱਲਣਗੀਆਂ ਉਹ
ਨੇੜੇ ਲਿਆ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਖੋਸਾ ਵੱਲੋਂ ਜੋ ਆਪਣੇ ਗੜੇਮਾਰੀ ਹੋਈ ਸੀ 2 ਮਾਰਚ ਨੂੰ, ਉਸ ਦੇ ਸਬੰਧ ਵਿੱਚ ਸਾਰੇ ਕਿਸਾਨ ਵੀਰਾਂ ਨੇ ਇਹ ਤੋਂ ਪਹਿਲਾਂ ਪਿੰਡ ਕਰਮਗੜ੍ਹ ਛਤਰਾ ਵੱਲੋਂ ਖੁੱਡੀਆਂ ਸਾਹਿਬ ਦੇ ਬੇਟੇ ਦਾ ਵੀ ਵਿਰੋਧ ਕੀਤਾ ਗਿਆ ਸੀ, ਜੋ ਅੱਜ ਬਠਿੰਡਾ ਦਿਹਾਤੀ ਦੇ ਐਮਐਲਏ ਸਾਹਿਬ ਅੱਜ 2 ਤਰੀਕ ਨੂੰ, 2 ਮਈ ਨੂੰ ਸਾਡੇ ਕੀ ਜਾਣੀ ਕਿ 2 ਮਹੀਨਿਆਂ ਬਾਅਦ ਪਿੰਡ ਦੇ ਵਿੱਚ ਪੈਰ ਧਰਦੇ ਆ। ਗੜੇਮਾਰੀ ਹੋਈ ਤੋਂ ਬਾਅਦ ਇੱਕ ਦਿਲਾਸਾ ਦਿੰਦੇ ਆ। ਆਪਦੀ ਵੀਡੀਓ ਰਿਕਾਰਡ ਹੋਈ ਵੀ ਇਹਨਾਂ ਦੀ ਵੀ ਕਹਿੰਦੇ ਗਰਦੌਰੀਆਂ ਨਹੀਂ ਹੋਈਆਂ। ਖੁੱਡੀਆਂ ਸਾਹਿਬ ਕਹਿੰਦੇ ਆ ਵੀ ਹੋਈਆਂ। ਇਹਨਾਂ ਦੇ ਆਪ ਸਮੇਂ ਆਪਦੀ ਪਾਰਟੀ ਦੇ ਬਿਆਨ ਨਹੀਂ ਰਲ ਰਹੇ ਇਸ ਟਾਈਮ। ਇਸ ਟਾਈਮ ਵਰਕਰਾਂ ਦੇ ਕੋਲੇ ਆਪਦੀ ਗੱਲਬਾਤ ਕਰ ਰਹੇ ਆ। ਇੱਕ ਵਾਰੀ ਧਰਨਾ ਲਾ ਕੇ ਕਿਸਾਨ ਯੂਨੀਅਨ ਵੱਲੋਂ, ਖੋਸਾ ਵੱਲੋਂ ਟੋਲ ਤੇ ਕੱਚੀ ਗਰਦੌਰੀ ਤਹਿਸੀਲਦਾਰ ਵੱਲੋਂ ਕਰਾਈ ਗਈ ਸੀ। ਜਿਹੜਾ ਭਗਵੰਤ ਮਾਨ ਕਹਿੰਦਾ ਸੀ ਵੀ ਸਾਡੀ ਆਮ ਆਦਮੀ ਪਾਰਟੀ ਦੇ ਆਮ ਐਮਐਲਏ ਹੋਣਗੇ, ਆਮ ਮੰਤਰੀ ਸ਼ੰਤਰੀ ਹੋਣਗੇ, ਆਮ ਇਨਸਾਨਾਂ ਦੇ ਨਾਲ ਖੁੱਲ੍ਹ ਕੇ ਗੱਲਬਾਤ ਕਰਨਗੇ। ਐਦੂੰ ਪਹਿਲਾਂ ਐਮਐਲਏ ਸਾਹਿਬ ਦਬਕਾ ਵੀ ਮਾਰ ਕੇ ਗਏ ਆ ਜਾਂ ਕੋਈ ਹੋਰ ਉਹਨਾਂ ਨੇ ਪੁਲਿਸ ਵੀ ਸੱਦੀ ਆ ਬੱਲੋਆਣੇ ਤੋਂ। ਠੀਕ ਹੈ, ਕੋਈ ਸਾਡਾ ਕੋਈ ਵੈਰ ਵਿਰੋਧ ਨਹੀਂ, ਅਸੀਂ ਕੋਈ ਪ੍ਰੋਟੈਸਟ ਕਰਨਾ ਹੈ। ਅਸੀਂ ਆਪਦਾ ਗੜੇਮਾਰੀ ਦਾ ਮੁਆਵਜ਼ਾ ਮੰਗ ਰਹੇ ਹਾਂ ਵੀ ਸਾਨੂੰ 20-20 ਹਜ਼ਾਰ ਰੁਪਇਆ ਪਰ ਏਕੜ ਦਾ, ਠੀਕ ਹੈ, ਦਿੱਤਾ ਜਾਵੇ। ਵੀ ਸਾਰੇ ਕਿਸਾਨ ਵੀਰਾਂ ਦਾ ਇਹੀ ਹੱਕ ਆ ਜਿਹੜਾ ਵੀ ਮਿਲਣਾ ਚਾਹੀਦਾ। ਸਾਡੇ 15-15 ਮਣ ਤੋਂ ਕਣਕ ਨਹੀਂ ਹੋਈ, 20-20 ਕਿੱਲਿਆਂ ਦੇ ਵਿੱਚੋਂ ਇੱਕ ਇੱਕ ਦੋ ਦੋ ਟਰਾਲੀਆਂ ਨਿਕਲ ਗਈਆਂ, ਜਿੱਥੇ 2.5 ਕਿੱਲਿਆਂ ਦੇ ਵਿੱਚੋਂ ਟਰਾਲੀ ਭਰ ਜਾਂਦੀ ਹੁੰਦੀ ਸੀ। ਸਾਡਾ ਦਿਲ ਵਲੂੰਧਰਿਆ ਪਿਆ ਹੈ। ਅਸੀਂ ਕੋਈ ਧੱਕਾਸ਼ਾਹੀ ਨਹੀਂ ਕਰਦੇ, ਅਸੀਂ ਆਪਦਾ ਜਿਹੜਾ ਵੀ ਪ੍ਰੋਟੈਸਟ ਕਰਨਾ ਹੈ, ਸਾਰਾ ਹੱਕ ਮੰਗਦੇ ਹਾਂ। ਬੀਕੇਯੂ ਖੋਸਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਮਿੱਤਰ ਰਤਨ ਘੇਰਿਆ ਵਾਗਾ, ਉਹਨਾਂ ਨੇ ਪੁਲਿਸ ਸੱਦ ਲਈ।
ਲਾਠੀ ਚਾਰਜ ਕਰਾਉਂਦੇ ਆ।
ਸੋਨੂੰ ਬਾਂਗਾ ਜੀ, ਚੱਕ ਕੇ ਉਹ ਤੁਰਿਆ ਫਿਰਦਾ ਜੀ, ਤੁਸੀਂ ਆਓ ਜੀ ਸਾਡੇ ਪਿੰਡ ਜੀ।
ਪਾਰਟੀ ਦੀ ਇੱਕ ਵਰਕਿੰਗ ਹੁੰਦੀ ਆ, ਉਹ
ਨਹੀਂ, ਵਰਕਿੰਗ ਦਾ
ਨਹੀਂ, ਨਹੀਂ,
ਗੇੜਾ ਮਾਰਦੇ ਜੀ, ਗੇੜਾ ਮਾਰਦੇ।
ਨਹੀਂ ਸਰ, ਫਿਰ ਸਾਡਾ ਕੀ ਕਸੂਰ ਹੈ? ਮੇਰੀ ਇੱਕ ਮਿੰਟ ਗੱਲ ਸੁਣੋ, ਇੱਕ ਮਿੰਟ।
ਭਗਵੰਤ ਮਾਨ ਨੇ ਤਾਂ ਬਿਆਨ ਦਿੱਤਾ ਸੀ ਵੀ ਗਰਦੌਰੀ ਮਗਰੋਂ ਪਹਿਲਾਂ ਮੁਆਵਜ਼ਾ।
ਸਰ, ਮੇਰੀ ਇੱਕ
ਸਾਡੇ ਦਾ ਮੁਆਵਜ਼ੇ ਤਾਂ ਹੀ ਸਾਨੂੰ ਲੋੜ ਹੈ, ਜੇ ਤਾਂ ਤੁਹਾਡੇ ਕੋਲੇ ਹੈਗਾ ਤਾਂ ਦੇ ਸਕਦੇ ਆ, ਤਾਂ ਅਸੀਂ ਜੱਚ ਕੇ ਵੋਟਾਂ ਪਾਵਾਂਗੇ, ਨਹੀਂ ਸਾਡੇ ਕੋਲੇ ਵੋਟਾਂ ਲੈਣ।
ਸਰ, ਮੇਰੀ ਇੱਕ ਮਿੰਟ ਗੱਲ
ਹੱਥ ਬੰਨ੍ਹ ਕੇ ਬੇਨਤੀ, ਸਾਡੇ ਕੋਲੇ ਅਸੀਂ ਹੋਰ ਕੋਈ ਤੁਹਾਡੇ
ਦੇਖੋ, ਦਿਨ ਹੋਵੇ, ਰਾਤ ਹੋਵੇ, 365 ਦਿਨ ਤੁਹਾਡੇ ਨਾਲ ਖੜਾ।
ਮੇਰੀ ਸਰ ਇੱਕ ਮਿੰਟ ਗੱਲ ਸੁਣੋ ਜੀ।
ਜੀ, 365 ਦਿਨਾਂ ਦੇ ਵਿੱਚ 2 ਮਾਰਚ ਨੂੰ, 2 ਮਾਰਚ ਨੂੰ ਉਹ ਵੀ
17-18 ਦਿਨਾਂ ਬਾਅਦ।
ਕਿੱਥੇ ਖੜੇ ਆ?
ਸਾਡੇ ਵਾਸਤੇ ਆਵਾਜ਼ ਬੁਲੰਦ ਕਰੀ ਹੋਈ ਹੈ।
ਸਰ, ਮੇਰੀ ਗੱਲ ਸੁਣੋ।
ਆਹ ਕਣਕ ਮਰੀ ਤੋਂ ਤੁਸੀਂ ਆਏ ਜੀ, ਸਾਡੇ ਨਾਲ ਕੀ ਖੜਾ?
ਬੈਠੇ ਰਹੇ ਤੁਸੀਂ, ਇੱਕ ਦਿਨ ਨਹੀਂ ਆਏ ਉੱਥੇ।
ਆਹ ਬੰਦੇ ਨੇ ਅੱਗ ਲਾਤੀ, ਆਹ ਬੰਦੇ ਨੇ ਪਰਾਲੀ ਵੇਲੇ ਅੱਗ ਲਾਤੀ ਤੁਹਾਡੇ।
ਮੇਰੇ ਸਾਰਾ ਪਰਾਲੀ ਵੇਲੇ ਅੱਗ ਲੱਗੀ ਹੈ ਵਰਕਾਂ 'ਚ। ਇੱਕ 5 ਮਿੰਟਾਂ 'ਚ ਪਰਚਾ ਹੋ ਗਿਆ। ਕੀ ਗੱਲ ਹੁਣ ਸਰਕਾਰ ਕਿੱਧਰ ਫਿਰਦੀ ਹੈ? ਭਗਵੰਤ ਮਾਨ ਕਿੱਥੇ ਪਹਿਲਾਂ ਲਿਆਓ।
ਮੈਂ ਤਾਂ ਆਪ ਇਹੀ ਗੱਲ
ਤੇ ਫਿਰ ਸਰ, ਜੇ ਹੱਥ ਬੰਨ੍ਹ ਕੇ ਬੇਨਤੀ ਹੈ, ਅਸੀਂ ਤੁਹਾਡੇ ਨਾਲ ਬਹਿਸ ਨਹੀਂ ਕਰਨੀ, ਉਦੋਂ ਤੁਸੀਂ ਜਾਓ। ਬਸ।
ਸਾਡੇ ਬਠਿੰਡਾ ਦਿਹਾਤੀ ਨੂੰ ਕੋਈ ਸਹੂਲਤ ਨਹੀਂ ਜੀ।
ਮੈਂ ਡੱਕੇ ਦੀ
ਇੱਕ ਮਿੰਟ, ਅਸੀਂ ਪਹਿਲਾਂ ਹੀ ਰੂਬੀ ਨੂੰ ਵੋਟਾਂ ਪਾਈਆਂ, ਉਹਦੀ ਪੈਨਸ਼ਨ ਲਵਾਤੀ, ਹੁਣ ਸੋਨੂੰ ਪਾਈਆਂ, ਤੁਹਾਡੀ ਪੈਨਸ਼ਨ ਲਵਾਤੀ, ਹੁਣ ਇੱਕ ਅੱਧਾ ਹੋਰ ਲਿਆਓ ਜੀ। ਗਾਂਹ ਇਹਦਾ ਪੈਨਸ਼ਨ ਵਾਲਾ ਮਾਹੌਲ ਦੇਖ ਲਿਆ ਬਠਿੰਡਾ ਦਿਹਾਤੀ।
ਤੁਹਾਨੂੰ ਯਾਦ ਹਜ਼ਾਰ ਹਜ਼ਾਰ ਰੁਪਏ ਦਾ ਸ਼ੋਸ਼ਾ ਬਣਾਦਾ ਭਗਵੰਤ ਮਾਨ ਨੇ, ਕਹਿੰਦਾ ਮੈਂ ਬੁੜੀਆਂ ਨੂੰ ਦੇਊਂਗਾ, 2 ਸਾਲ ਹੋ ਗਏ, 24 ਮਹੀਨੇ ਹੋ ਗਏ, 24,000 ਬੁੜੀਆਂ ਦਾ।
ਗਰਦੌਰੀ ਮਗਰੋਂ ਹੋਊਗੀ। ਸਾਨੂੰ ਜਵਾਬ ਤਾਂ ਨਹੀਂ, ਇਹ ਗੱਲ ਨਹੀਂ ਹੋ ਸਕਦੀ। ਤੁਸੀਂ ਮੌਕੇ ਦੇ ਐਮਐਲਏ ਹੋ, ਇਹ ਗੱਲ ਨਹੀਂ।
ਮੈਂ ਸਿਰ ਮੱਥੇ, ਹਾਂ, ਤੁਹਾਡਾ ਗੁੱਸਾ ਸਿਰ ਮੱਥੇ।
ਤੁਸੀਂ ਆ ਤਾਂ ਜਾਂਦੇ, ਸਾਡੀ ਕੋਈ ਗੱਲ ਨਹੀਂ ਸੁਣੀ।
ਪੂਰੇ ਸਮਾਜ ਦੀ।
ਰਣਜੀਤ ਬਾਬਾ ਜੀ, ਨੰਬਰ ਦਿਓ ਮੈਨੂੰ।
ਠੀਕ ਹੈ ਨਾ? ਅਸੀਂ ਦੋ ਵਾਰੀ ਮੈਮੋਰੈਂਡਮ ਦੇ ਚੁੱਕੇ ਹਾਂ ਹਰੇਕ ਐਮਐਲਏ ਨੂੰ ਪੰਜਾਬ ਦੇ ਨੂੰ, ਭਗਵੰਤ ਮਾਨ ਨੂੰ ਵੀ।
ਮੈਨੂੰ ਕਿਸੇ ਦਾ ਨਹੀਂ ਪਤਾ, ਮੈਨੂੰ ਆਪਦਾ ਪਤਾ ਹੈ।
ਤੁਹਾਨੂੰ ਦਿੱਤਾ ਸੀ ਨਾ, ਯਾਦ ਹੋਣਾ ਤੁਹਾਡੇ।
ਮੈਂ ਵਿਧਾਨ ਸਭਾ 'ਚ ਕੁਐਸਚਨ ਲਾ ਕੇ ਤੁਹਾਨੂੰ ਕਾਪੀ ਭੇਜ ਦੂੰਗਾ ਵੀ ਜਵਾਬ ਦਿਓ।
ਮੁਆਵਜ਼ਾ ਨਾ ਦੇਣ ਵਾਲੀ ਆਪ ਸਰਕਾਰ
ਮੁਰਦਾਬਾਦ! ਝਾੜੂ ਸਰਕਾਰ ਮੁਰਦਾਬਾਦ! ਮੁਰਦਾਬਾਦ! ਐਮਐਲਏ ਮਿੱਤਰ ਮੁਰਦਾਬਾਦ! ਮੁਰਦਾਬਾਦ!
ਵਰਕਰ ਬੁਰਕਰ ਮੁਰਦਾਬਾਦ, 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 ਮੁਰਦਾਬਾਦ!
ਨੇ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ ਹੈ ਤੇ ਵੋਟਾਂ ਹੁਣ ਵੀ ਪਾਉਣਗੇ ਮੈਨੂੰ ਪਤਾ, ਪਰ ਇੱਕ ਬੇਨਤੀ ਹੈ ਵੀ ਤੁਸੀਂ ਨਾ ਸਾਡੀ ਮੰਨਦੇ ਮੁੰਨਦੇ ਤਾਂ ਨਹੀਂ, ਪਤਾ ਕਿਵੇਂ ਮੈਂ ਸਮਝਾਉਂਦਾ। ਅਸੀਂ ਤੁਹਾਨੂੰ ਇੱਕ ਬੇਨਤੀ ਪੱਤਰ ਦਿੱਤਾ ਸੀ, ਮੈਂ ਤਰਕ ਸੁਸਾਇਟੀ ਦੀ ਤਰਫੋਂ, ਠੀਕ ਹੈ। ਅਸੀਂ ਕਿਹਾ ਸੀ ਵੀ ਅੰਧ ਵਿਸ਼ਵਾਸਾਂ ਦੇ ਖਿਲਾਫ ਕਾਨੂੰਨ ਬਣਾਇਆ ਜਾਵੇ, ਉਹਦੇ ਤੇ ਨਾ ਤਾਂ ਕੋਈ ਸਰਕਾਰ ਦਾ ਖਰਚਾ ਹੁੰਦਾ, ਠੀਕ ਹੈ। ਤੇ ਇਹ ਇੱਥੋਂ ਤੱਕ ਵਧੇ ਆ ਵੀ ਬੱਚਿਆਂ ਦੀ ਬਲੀ ਵੀ ਲੈ ਲੈਂਦੇ ਤੇ ਕੋਟ ਫਤਿਹ ਦੋ ਬੱਚੇ ਨਾ।
ਮੇਰਾ ਘਰ ਨਾਲ ਹੀ ਹੈ ਜੀ ਉੱਥੇ, ਮੈਂ ਕਿਹੜਾ ਭੁੱਲਿਆ।
ਤੇ ਹਾਂ, ਪਰ ਉਦੋਂ ਬਾਅਦ ਅਸੀਂ ਮਤਲਬ ਉਹ ਮੈਮੋਰੈਂਡਮ ਦੁਬਾਰੇ ਸਾਰੇ ਐਮਐਲਏ ਨੂੰ ਦਿੱਤਾ, ਠੀਕ ਹੈ। ਕਿਸੇ ਨੇ ਇਹ ਫਰੀ ਦੇ ਕੰਮ ਦੇ ਵਿੱਚ ਵੀ ਜਾਣੀ ਕਿ ਸਾਡੀ ਆਵਾਜ਼ ਨਹੀਂ ਸੁਣੀ। ਤੁਹਾਡੀ ਹੁਣ ਇੱਕ ਮਿੰਟ ਐਂ ਦੱਸੋ, ਇਹ ਸਮਾਜ ਦੀ ਲੋੜ ਨਹੀਂ ਹੈ?
ਇੱਕ ਮਿੰਟ, ਬਾਬਾ ਜੀ ਦਾ ਪਹਿਲਾਂ ਨੰਬਰ ਨੋਟ ਕਰੋ ਆ ਯਾਰ।
ਅਸੀਂ ਜੀ ਐਮਐਲਏ ਸਾਹਿਬ, ਤੁਹਾਡੇ ਖੁੱਡੀਆਂ ਸਾਹਿਬ ਦੇ ਬੇਟਾ ਜੀ ਆਏ ਸੀ, ਉਹ ਸਾਰੇ ਪਿੰਡ ਦੇ ਨੰਬਰ ਲਿਖ ਕੇ ਲੈ ਗਏ ਸੀਗੇ।
ਕੱਲ ਨੂੰ ਸਾਨੂੰ ਫੋਨ ਕਰਕੇ ਦੱਸ ਦਿੰਦਾ, ਹਜੇ ਤੱਕ ਫੋਨ ਨਹੀਂ ਆਇਆ।
ਮੁੜ ਕੇ ਫੋਨ ਵੀ ਨਹੀਂ ਆਇਆ, ਨਾ ਚੱਕੇ ਜੀ ਸਾਡਾ।
ਉਹ ਅਫੋਰਡ ਕਰ ਸਕਦਾ, ਉਹਦਾ ਹਲਕਾ ਨਹੀਂ, ਉਹ ਅਫੋਰਡ ਕਰ ਸਕਦਾ ਵੀ ਉਹ ਫੋਨ ਨਾ ਚੱਕੇ। ਅਮੇ ਤਰ੍ਹਾਂ
ਤੇ ਉਹਦੇ ਫਾਦਰ ਸਾਹਿਬ ਤਾਂ ਫਿਰ ਇੱਥੇ ਹੀ
ਨਹੀਂ, ਐਮਐਲਏ ਸਾਹਿਬ,
ਨਹੀਂ, ਇੱਥੇ ਖੇਤੀਬਾੜੀ ਮੰਤਰੀ ਆ, ਉਹ ਖੇਤੀਬਾੜੀ ਮੰਤਰੀ, ਉਹਨਾਂ ਨੂੰ ਪਤਾ।
ਤੁਸੀਂ ਤਾਂ ਆਈ ਅੱਜ ਹੀ ਸਾਡੇ ਪਿੰਡ ਗੜੇ ਮੇ 2 ਮਾਰਚ ਦੇ ਹੋਏ, ਉਦੋਂ ਇੱਕ ਵਾਰੀ ਆ ਕੇ ਹੱਲਾ ਦੇ ਦੇਣਾ।
ਬਿਲਕੁਲ, ਮੈਂ ਇੱਥੇ ਹੀ ਸੀ।
ਅਸੀਂ ਤੁਹਾਨੂੰ
ਮੈਂ ਦੱਸ ਦਿੰਦਾ, ਮੈਂ ਦੱਸ ਦਿੰਦਾ।
ਮੁਆਵਜ਼ਾ ਚਲੋ ਨਹੀਂ ਆਉਂਦਾ, ਸਾਨੂੰ ਪਤਾ ਕੋਡ ਕੰਡਕਟ ਲੱਗਿਆ ਕੁਛ ਵੀ, ਤੁਸੀਂ ਗੇੜਾ ਤਾਂ ਮਾਰ ਜਾਂਦੇ ਪਿੰਡ ਜੀ।
ਅਸੀਂ ਗਰਦੌਰੀ ਕਰਾਈ ਹੈ ਜੀ ਟੋਲ ਰੋਕ ਕੇ।
ਤੁਹਾਡੇ ਯਾਦ ਹੈ?
ਟੋਲ ਦੇ ਦਮ ਤੇ ਗਰਦੌਰੀ ਕਰਾਈ ਹੈ ਜੀ। ਹਾਂਜੀ, ਦੱਸੋ।
ਹਜੇ ਵੀ ਹੋਈ ਨਹੀਂ, ਹੋਊਗੀ ਹਜੇ।
ਹਾਂਜੀ, ਦੱਸੋ।
ਕੱਚੀਆਂ ਗਰਦੌਰੀਆਂ।
ਹਾਂਜੀ।
ਜਿਹੜਾ ਜਿੱਦਣ ਖੁੱਡੀਆਂ ਸਾਹਿਬ ਆਏ ਨੇ, ਠੀਕ ਹੈ, ਉਸ ਦਿਨ ਮੇਰਾ 3 ਵਜੇ ਦਾ ਟਾਈਮ ਸੀਗਾ।
ਹਾਂਜੀ। ਹਾਂਜੀ।
3 ਵਜੇ ਮੈਂ ਆਨੰਦਗੜ੍ਹ ਗੈਸਟ ਹਾਊਸ 'ਚ ਪਹੁੰਚ ਗਿਆ ਸੀਗਾ। ਬਾਹਰ ਜਥੇਬੰਦੀ ਦਾ ਉਗਰਾਹਾਂ ਦਾ ਧਰਨਾ ਲੱਗਿਆ ਹੋਇਆ ਸੀ। ਮੈਂ ਉਹਨਾਂ ਦੇ ਉਦਣ ਬੈਠ ਕੇ ਆਇਆ ਧਰਨੇ ਦੇ ਵਿੱਚ।
ਤੁਸੀਂ ਗਏ ਸੀ।
ਹਾਂਜੀ।
ਠੀਕ ਹੈ, ਤੇ ਮੇਰੀ ਉਹਨਾਂ ਨਾਲ ਵੀ ਸਾਰੀ ਉਹਨਾਂ ਨਾਲ ਗੱਲਬਾਤ ਹੋਈ ਹੈ।
ਹਾਂਜੀ।
ਤੇ ਮੈਂ ਉਦਣ 3 ਵਜੇ ਦਾ ਮੇਰਾ ਟਾਈਮ ਸੀਗਾ, ਖੁੱਡੀਆਂ ਸਾਹਿਬ ਆਏ, ਉਦਣ ਲੇਟ ਅਸੀਂ ਪਿੰਡ ਕੱਢ ਸਕੇ 5-7।